ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAO GURBANI SIKHIYE ਅੱਜ ਦੇ ਇਸ ਪ੍ਰੋਗਰਾਮ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਬਹੁਤ ਹੀ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਕਈ ਵਾਰ ਸਾਨੂੰ ਲੱਗਦਾ ਹੈ ਵੀ ਗੁਰਬਾਣੀ ਦਾ ਜਿਹੜਾ ਪਾਠ ਕਰਨਾ ਇਹ ਬਹੁਤ ਔਖਾ ਹੈ, ਕਿਉਂਕਿ ਕਈਆਂ ਨੇ ਸਾਡੇ ਮਨਾਂ ਦੇ ਵਿੱਚ ਇਹ ਗੱਲਾਂ ਬਿਠਾ ਦਿੱਤੀਆਂ ਨੇ, ਭਾਈ ਤੂੰ ਤਾਂ ਗੁਰਬਾਣੀ ਦਾ ਪਾਠ ਕਰ ਹੀ ਨਹੀਂ ਸਕਦਾ, ਬਈ ਗੁਰਬਾਣੀ ਦਾ ਪਾਠ ਕਰਨਾ ਤੇ ਬਹੁਤ ਔਖਾ ਹੈ, ਇਹ ਤਾਂ ਕੇਵਲ ਕਈ ਸਾਲ ਲਗਾ ਕੇ ਗੁਰਬਾਣੀ ਦੀ ਸੰਥਿਆ ਤੁਸੀਂ ਕਰੋ, ਫਿਰ ਕਿਤੇ ਜਾ ਕੇ ਤੁਸੀਂ ਗੁਰਬਾਣੀ ਦਾ ਪਾਠ ਕਰ ਸਕੋਗੇ। ਪਰ ਮੈਂ ਬੇਨਤੀ ਕਰਨਾ ਚਾਹਾਂਗਾ ਵੀ ਐਸਾ ਬਿਲਕੁਲ ਨਹੀਂ। ਸਭ ਤੋਂ ਪਹਿਲਾਂ ਤੇ ਇਹ ਵਹਿਮ ਸਾਨੂੰ ਆਪਣੇ ਮਨਾਂ ਚੋਂ ਕੱਢਣਾ ਪਏਗਾ ਵੀ ਗੁਰਬਾਣੀ ਦਾ ਪਾਠ ਕਰਨਾ ਔਖਾ ਹੈ। ਭਾਈ ਗੁਰਬਾਣੀ ਦਾ ਪਾਠ ਕਰਨਾ ਔਖਾ ਨਹੀਂ, ਬੜਾ ਸੌਖਾ ਹੈ। ਮੈਂ ਤੇ ਹਮੇਸ਼ਾ ਬੇਨਤੀ ਕਰਨਾ ਵੀ ਜਿਹੜੀਆਂ ਸਿੱਖ ਸੰਗਤਾਂ ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਬੋਲ ਲੈਂਦੀਆਂ ਹਨ, ਚੰਗੀ ਤਰ੍ਹਾਂ ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਨੂੰ ਪੜ੍ਹ ਲੈਂਦੀਆਂ ਹਨ, ਉਹਨਾਂ ਵਾਸਤੇ ਗੁਰਬਾਣੀ ਦਾ ਪਾਠ ਕਰਨਾ ਔਖਾ ਨਹੀਂ ਆ। ਹੁਣ ਇੱਕ ਨੁਕਤਾ ਮੈਂ ਤੁਹਾਨੂੰ ਦੱਸਣ ਲੱਗਾ, ਇਹਨੂੰ ਸੁਣਿਓ ਧਿਆਨ ਨਾਲ ਜੀ। ਉਹ ਨੁਕਤਾ ਉਹ ਨੁਕਤਾ ਇਹ ਆ, ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਨਾ ਹੈ ਨਾ ਜੀ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹਾਂਗਾ ਵੀ ਗੁਰਬਾਣੀ ਦਾ ਪਾਠ ਰੋਜ਼ਾਨਾ ਅਭਿਆਸ ਨਾਲ ਕਰੋ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਵੀ ਜਦੋਂ ਗੁਰਬਾਣੀ ਦਾ ਪਾਠ ਕਰਨਾ, ਥੋੜ੍ਹਾ ਥੋੜ੍ਹਾ ਮੁਹਾਰਨੀ ਦਾ ਅਭਿਆਸ ਜਿਹੜਾ ਉਹ ਜ਼ਰੂਰ ਨਾਲ ਕਰੋ। ਮੁਹਾਰਨੀ ਦੇ ਵਿੱਚ ਊੜਾ, ਐੜਾ ਅਤੇ ਈੜੀ, ਇਹ ਤਿੰਨ ਜਿਹੜੇ ਸਵਰ ਅੱਖਰ ਆ ਗੁਰਮੁਖੀ ਲਿਪੀ ਦੇ, ਉੱਦਾਂ ਪੈਂਤੀ ਅੱਖਰ ਆ ਜੀ, ਪੈਂਤੀਆਂ ਵਿੱਚੋਂ ਇਹ ਜਿਹੜੇ ਤਿੰਨ ਅੱਖਰ ਸਵਰ ਆ, ਇਹਨਾਂ ਤਿੰਨਾਂ ਅੱਖਰਾਂ ਨੂੰ ਮੁਹਾਰਨੀ ਦੇ ਵਿੱਚ ਲਗਾ ਲਗਾ ਕੇ ਇਹਦਾ ਅਭਿਆਸ ਜ਼ਰੂਰ ਕਰ ਲਓ ਤੇ ਆਪਣੇ ਮਾਈਂਡ ਦੇ ਵਿੱਚ ਇਹਨਾਂ ਦੀ ਟੋਨ ਨੂੰ, ਇਹਨਾਂ ਦੀ ਧੁਨੀ ਨੂੰ ਉਹਨੂੰ ਚੰਗੀ ਤਰ੍ਹਾਂ ਬਿਠਾ ਲਓ ਵੀ ਔਂਕੜ ਦੀ ਧੁਨੀ ਕੀ ਆ, ਸਿਹਾਰੀ ਦੀ ਧੁਨੀ ਕੀ ਆ, ਬਿਹਾਰੀ ਦੀ ਧੁਨੀ ਕੀ ਆ। ਇਸੇ ਤਰ੍ਹਾਂ ਇੱਕ ਲਾਂ, ਦੁਲਾਵਾਂ, ਹੋੜਾ, ਕਨੋੜਾ, ਕੰਨਾ, ਮੁਕਤਾ ਅੱਖਰ, ਟਿੱਪੀ ਦੀ ਮਾਤਰਾ, ਨਾਸਕੀ ਟੋਨ, ਬਿੰਦੀ ਦੀ ਮਾਤਰਾ, ਇਹਦੀ ਧੁਨੀ ਜਿਹੜੀ ਉਹ ਕੀ ਆ ਰਹੀ ਹੈ, ਇਹਦੀ ਸਾਊਂਡ ਕੀ ਆ ਰਹੀ ਆ। ਇੱਕ ਵਾਰ ਜੇਕਰ ਸਾਨੂੰ ਸਾਊਂਡ ਪਤਾ ਲੱਗ ਗਈ ਲਗਾ ਮਾਤਰਾ ਦੀ, ਤੇ ਮੈਂ ਸਮਝਦਾ ਵੀ ਗੁਰਬਾਣੀ ਦਾ ਪਾਠ ਬਹੁਤ ਸੌਖਾ ਹੋ ਜਾਏਗਾ ਸਾਡੇ ਵਾਸਤੇ ਪੜ੍ਹਨ ਵਾਸਤੇ। ਹੁਣ ਜਿੱਦਾਂ ਇਹ ਮੁਹਾਰਨੀ ਆ, ਊੜਾ, ਐੜਾ, ਈੜੀ, ਇਹ ਜਿਹੜੇ ਤਿੰਨ ਸਵਰ ਅੱਖਰ ਆ, ਇਹਨਾਂ ਦਾ ਅਭਿਆਸ ਰੋਜ਼ ਕਰੋ। ਦਸ ਮਿੰਟ ਕੱਢ ਲਓ ਬਸ, ਦਸ ਮਿੰਟ ਰੋਜ਼ ਕਰੋ। ਅ, ਆ, ਇਹ ਈ। ਹੁਣ ਅ ਇਹ ਮੁਕਤਾ ਅੱਖਰ ਆ, ਆ ਇਹ ਕੰਨੇ ਦੀ ਟੋਨ ਆ ਗਈ ਆ, ਇਹ ਇਹ ਟੋਨ ਆ ਗਈ ਸਿਹਾਰੀ ਦੀ ਇਹ, ਫਿਰ ਈ ਇਹ ਬਿਹਾਰੀ ਦੀ ਟੋਨ ਆ ਗਈ। ਇਸੇ ਤਰ੍ਹਾਂ ਉਹ ਉਹ ਜਿਹੜੀ ਟੋਨ ਆ ਇਹ ਆ ਔਂਕੜ ਦੀ। ਇਸੇ ਤਰ੍ਹਾਂ ਊ ਇਹ ਦੁਲੈਂਕੜ ਦੀ ਟੋਨ ਆ। ਅ ਆ ਇਹ ਈ ਓ ਊ ਏ, ਇਹ ਜਿਹੜੀ ਏ ਟੋਨ ਆ ਇਹ ਇੱਕ ਲਾਂ ਦੀ ਮਾਤਰਾ। ਐ ਜਦੋਂ ਅਸੀਂ ਐ ਪ੍ਰੋਨਾਂਸ ਕਰਦੇ ਆ ਦੁਲਾਵਾਂ ਦੀ ਮਾਤਰਾ ਦੀ ਟੋਨ ਆ। ਇਸੇ ਤਰ੍ਹਾਂ ਓ ਜਿਹੜੀ ਓ ਦੀ ਟੋਨ ਆ ਇਹ ਹੋੜੇ ਦੀ ਮਾਤਰਾ। ਇਸੇ ਤਰ੍ਹਾਂ ਔ ਜਿਹੜਾ ਔ ਆ ਇਹ ਕਨੌੜੇ ਦੀ ਮਾਤਰਾ। ਓ ਔ ਅੰਗ ਆ ਇਹ ਨਾਸਕੀ ਟੋਨ ਆ, ਟਿੱਪੀ ਦੀ ਮਾਤਰਾ ਤੇ ਬਿੰਦੀ ਦੀ ਮਾਤਰਾ। ਤੁਸੀਂ ਮਹਾਰਾਜ ਦੀ ਬਾਣੀ ਪੜ੍ਹੋ। ਚਲੋ ਆਪਾਂ ਦੂਰ ਕਿਉਂ ਜਾਈਏ, ਜਪਜੀ ਸਾਹਿਬ ਦਾ ਅਸੀਂ ਪਾਠ ਰੋਜ਼ ਕਰਦੇ ਆ ਨਾ ਜੀ। ਜਪਜੀ ਸਾਹਿਬ ਦੇ ਵਿੱਚ ਤੁਸੀਂ ਪਹਿਲੀ ਪੌੜੀ ਦਾ ਪਾਠ ਕਰੋ। ਸੋਚੈ, ਸੋ ਪਹਿਲਾਂ ਓ ਦੀ ਮਾਤਰਾ ਆ ਗਈ ਨਾ, ਹੋੜੇ ਦੀ ਮਾਤਰਾ ਲੱਗੀ ਸੱਸੇ ਉੱਤੇ ਹੋੜਾ, ਸੋ ਫਿਰ ਚੈ, ਚੱਚੇ ਤੇ ਦੁਲਾਵਾਂ ਸੋਚੈ, ਇਹਨੂੰ ਸੋਚੇ ਇਹ ਨਹੀਂ ਬਣਾਉਣਾ, ਐ ਬਣਾਉਣਾ। ਸੋਚੈ ਸੋਚ ਨ, ਨ ਮੁਕਤਾ ਆ ਗਿਆ, ਨੰਨਾ ਮੁਕਤਾ, ਨ ਹੋਵਈ, ਈ ਦੀ ਮਾਤਰਾ ਆ ਰਹੀ ਹੈ, ਹੋ ਹੋੜੇ ਦੀ ਮਾਤਰਾ ਆ ਗਈ, ਵ ਵਵਾ ਮੁਕਤਾ ਵਾ। ਇਸੇ ਤਰ੍ਹਾਂ ਈ ਈੜੀ ਬਿਹਾਰੀ ਈ ਹੋਵਈ, ਸੋਚੈ ਸੋਚ ਨ ਹੋਵਈ। ਜੇ ਇੱਕ ਲਾਂ ਦੀ ਮਾਤਰਾ ਆ ਗਈ ਜੇ, ਸੋਚੀ ਸੋਚੀ ਸੋਚੀ, ਚੱਚੇ ਨੂੰ ਬਿਹਾਰੀ ਈ ਦੀ ਮਾਤਰਾ ਆ ਰਹੀ ਆ, ਸੋਚੀ ਲੱਖ ਵਾਰ, ਲੱਖ ਵਾਰ, ਵਾਰ ਵਾਵੇ ਨੂੰ ਕੰਨਾ ਵਾਰ। ਸੰਗਤ ਜੀ ਬਹੁਤ ਸੁੱਖ ਹੈ, ਥੋੜਾ ਜਿਹਾ ਧਿਆਨ ਦੇਣ ਦੀ ਲੋੜ ਆ। ਦੇਖੋ ਮਾਤਰਾ ਦੀ ਜਿਹੜੀ ਟੋਨ ਆ, ਉਹਦੀ ਜਿਹੜੀ ਧੁਨੀ ਆ, ਉਹ ਕਿਸ ਢੰਗ ਤਰੀਕੇ ਨਾਲ ਆ। ਅਸੀਂ ਗੜਬੜ ਕਿੱਥੇ ਕਰਦੇ ਆ, ਸਾਡੀ ਗਲਤੀ ਕਿੱਥੇ ਹੁੰਦੀ ਆ, ਜਦੋਂ ਅਸੀਂ ਲਾਂ ਦੁਲਾਵਾਂ ਦੀ ਮਾਤਰਾ ਨੂੰ ਆਪਸ ਚ ਮਿਕਸ ਕਰੀ ਕਰ ਦਿੰਦੇ ਆ। ਜਦੋਂ ਅਸੀਂ ਸਿਹਾਰੀ ਤੇ ਬਿਹਾਰੀ ਦੀ ਜਿਹੜੀ ਧੁਨੀ ਆ ਉਹਨੂੰ ਅਸੀਂ ਮਿਕਸ ਕਰ ਦਿੰਦੇ ਆ, ਤਦੋਂ ਜਿਹੜੀ ਹੈ ਉਹ ਸਾਡੀ ਗਲਤੀ ਹੋ ਜਾਂਦੀ ਆ, ਉੱਥੇ ਫਿਰ ਅਸ਼ੁੱਧ ਪਾਠ ਹੋ ਜਾਂਦਾ ਹੈ। ਹੁਣ ਇੱਕ ਪਾਠ ਆ ਵਿਚਾਰ, ਵਵੇ ਸਿਹਾਰੀ ਚੱਚੇ ਕੰਨਾ ਰਾਰਾ ਵਿਚਾਰ। ਇੱਕ ਪਾਠ ਆ ਵਿਚਾਰ, ਵਵੇ ਨੂੰ ਬਿਹਾਰੀ ਦੀ ਮਾਤਰਾ ਵੀ ਤੇ ਵੇ, ਵਵੇ ਨੂੰ ਸਿਹਾਰੀ ਦੇ ਨਾਲ ਕਿੰਨਾ ਫਰਕ ਆ, ਵਵਾ ਸਿਹਾਰੀ ਵੇ।
ਚੱਚੇ ਕੰਨਾ ਚਾ, ਰਾਰਾ ਮੁਕਤਾ ਰ, ਵੀ ਵੇ ਚਾਰ। ਇੱਕ ਆ ਵੀ ਚਾਰ, ਵਵੇ ਬਿਹਾਰੀ ਵੀ ਚਾਰ, ਦੋਨਾਂ 'ਚ ਫਰਕ ਆ ਨਾ ਜੀ। ਇਸੇ ਤਰ੍ਹਾਂ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜਾ ਉਹ ਪਾਠ ਚੱਲੇਗਾ। ਬਸ ਲਗਾਂ ਦੀ ਜਿਹੜੀ ਧੁਨੀ ਆ, ਇੱਕ ਵਾਰ ਜਦੋਂ ਤੁਹਾਨੂੰ ਇਹਨਾਂ ਦੀ ਧੁਨੀ ਦੀ ਪਛਾਣ ਆ ਗਈ, ਤੁਹਾਡੇ ਮਾਈਂਡ 'ਚ ਬੈਠ ਗਈਆਂ ਧੁਨੀਆਂ ਵੀ ਸਿਹਾਰੀ ਦੀ ਧੁਨੀ ਕੀ ਆ, ਔਂਕੜ ਦੀ ਧੁਨੀ ਕੀ ਆ, ਦੁਲੈਂਕੜ ਦੀ ਧੁਨੀ ਕੀ ਆ, ਬਸ ਆਪਣੇ ਆਪ ਤੁਹਾਡਾ ਜਿਹੜਾ ਪਾਠ ਆ ਉਹ ਸ਼ੁੱਧ ਹੋਣਾ ਸ਼ੁਰੂ ਹੋ ਜਾਣਾ ਹੈ। ਫਿਰ ਬਹੁਤ ਲੰਮੇ ਸਾਲ ਉਡੀਕਣ ਦੀ ਲੋੜ ਨਹੀਂ ਆ, ਮਨ ਦੇ ਵਿੱਚ ਵੀ ਉਦਾਸਪਨ ਲੈ ਕੇ ਆਉਣ ਦੀ ਲੋੜ ਨਹੀਂ ਆ, ਵਹਿਮ ਭਰਮ ਵੀ ਮਨ 'ਚ ਬਣਾਉਣ ਦੀ ਲੋੜ ਨਹੀਂ ਆ। ਗੁਰੂ ਪਾਤਸ਼ਾਹ ਜੀ ਨੇ ਸਾਡੇ ਜੀਵਨ ਦੇ ਕਲਿਆਣ ਵਾਸਤੇ ਮਹਾਰਾਜ ਜੀ ਨੇ ਇਹ ਧੁਰ ਕੀ ਬਾਣੀ ਜਿਹੜੀ ਆ ਇਹ ਉਚਾਰਨ ਕੀਤੀ, ਸਾਡੀ ਝੋਲੀ 'ਚ ਪਾਈ ਆ। ਤੇ ਅਸੀਂ ਥੋੜ੍ਹਾ ਜਿਹਾ ਮਨ ਬਣਾ ਕੇ ਕੋਸ਼ਿਸ਼ ਕਰੀਏ ਮਹਾਰਾਜ ਦੀ ਬਾਣੀ ਨੂੰ ਸਿੱਖਣ ਦੀ। ਤੇ ਬਾਕੀ ਕੋਈ ਵੀ ਤੁਹਾਡੇ ਮਨ ਦਾ ਸਵਾਲ ਹੋਵੇ, ਆਓ ਗੁਰਬਾਣੀ ਸਿੱਖੀਏ ਪ੍ਰੋਗਰਾਮ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। YouTube ਤੇ ਵੀ ਹੈ ਸਾਡਾ ਪ੍ਰੋਗਰਾਮ, Facebook ਤੇ ਵੀ ਚੱਲਦਾ ਹੈ, Instagram ਤੇ ਵੀ ਆ, ਤੇ ਇਹਨੂੰ ਸਬਸਕ੍ਰਾਈਬ ਕਰ ਲਓ। ਸਵਾਲ ਤੁਸੀਂ ਮੈਸੇਜ ਦੇ ਥਰੂ ਸਾਡੇ ਤੱਕ ਪਹੁੰਚਾ ਸਕਦੇ ਹੋ। ਮੇਰਾ ਨੰਬਰ ਵੀ, ਮੋਬਾਈਲ ਨੰਬਰ ਵੀ WhatsApp ਦਾ ਇਹ ਤੁਹਾਡੇ ਤੇ ਆ ਰਿਹਾ ਇਸ ਪ੍ਰੋਗਰਾਮ ਤੇ, ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸੰਗਤ ਜੀ, ਵੱਧ ਤੋਂ ਵੱਧ ਇਹ ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।